ਜਲੰਧਰ ਛਾਉਣੀ ਵਿੱਚ ਲਗਾਤਾਰ ਚੱਲ ਰਹੀ ਗੈਰ ਕਾਨੂੰਨੀ ਇਮਾਰਤਾਂ ਦੀ ਉਸਾਰੀ। ਕਈ ਗੈਰ ਕਾਨੂੰਨੀ ਉਸਾਰੀਆਂ ਦੀ ਖਬਰ ਆਈ ਸਾਹਮਣੇ, ਪਰ ਹੁਣ ਤੱਕ ਨਹੀਂ ਹੋਇਆ ਕੋਈ ਐਕਸ਼ਨ। DainikSavera ਕਰਨ ਜਾ ਰਿਹਾ ਇੱਕ ਵੱਡਾ ਖੁਲਾਸਾ। ਦੱਸ ਦਈਏ ਕਿ ਕੈਂਟ ਬੋਰਡ ਐਕਟ ਦੋ ਹਜ਼ਾਰ ਛੇ ਦੇ ਮੁਤਾਬਕ ਕੋਈ ਵੀ ਵਿਅਕਤੀ ਆਪਣੇ ਘਰ ਨੂੰ ਕਮਰਸ਼ੀਅਲ ਵਿੱਚ ਤਬਦੀਲ ਨਹੀਂ ਕਰ ਸਕਦਾ। ਇੰਜ ਕਰਨ ਵਾਲੇ ਵਿਅਕਤੀ ਨੂੰ ਕੈਂਟ ਬੋਰਡ ਐਕਟ ਦੇ ਮੁਤਾਬਕ ਇੱਕ ਲੱਖ ਰੁਪਏ ਦਾ ਜੁਰਮਾਨਾ ਹੁੰਦਾ ਹੈ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਜਲੰਧਰ ਕੈਂਟ ਦੇ ਮਹੱਲਾ ਨੰਬਰ ਬਾਈ ਸਥਿਤ ਸਤੀਸ਼ ਸਨਜ ਦੀ ਬਿਲਡਿੰਗ ਪੂਰੀ ਰਿਹਾਇਸ਼ੀ ਬਣੀ ਹੋਈ ਸੀ, ਪਰ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ ਸਾਰੀ ਬਿਲਡਿੰਗ ਕਮਰਸ਼ੀਅਲ ਵਿੱਚ ਤਬਦੀਲ ਕਰ ਦਿੱਤੀ ਗਈ। ਇਹ ਕਰੀਬ ਪੰਜ ਬਿਲਡਿੰਗਾਂ ਸਨ, ਜਿਸ ਦਾ ਪੰਜ ਲੱਖ ਰੁਪਏ ਦਾ ਜੁਰਮਾਨਾ ਬਣਦਾ ਸੀ। ਤਾਂ ਦੱਸ ਦਈਏ, ਕੁਝ ਮਹੀਨੇ ਪਹਿਲਾਂ ਇਸ ਬਿਲਡਿੰਗ ਦੇ ਪਿੱਛੇ ਸਰਕਾਰੀ ਗਲੀ ਨੂੰ ਤੋੜ ਕੇ ਇਸ ਵਿਅਕਤੀ ਵੱਲੋਂ ਕਬਜ਼ਾ ਕਰ ਲਿਆ ਗਿਆ ਸੀ। ਜਲੰਧਰ ਛਾਉਣੀ ਇਲਾਕੇ ਵਿੱਚ ਇੱਕ ਨਜ਼ਰ ਮਾਰ ਕੇ ਵੇਖੀਏ ਤਾਂ ਕੈਂਟ ਐਕਟ ਦੋ ਹਜ਼ਾਰ ਛੇ ਤੋਂ ਬਾਅਦ ਕਈ ਲੋਕਾਂ ਨੇ ਆਪਣੇ ਘਰਾਂ ਨੂੰ ਕਮਰਸ਼ੀਅਲ ਵਿੱਚ ਤਬਦੀਲ ਕਰ ਲਿਆ, ਜਿਸ ਦਾ ਕਰੋੜਾਂ ਰੁਪਏ ਦਾ ਰੈਵਨਿਊ ਬਣਦਾ ਹੈ। ਪਰ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਲੋਕ ਆਪਣੇ ਬਲੈਕ ਮਨੀ ਨੂੰ ਨਾਜਾਇਜ਼ ਉਸਾਰੀਆਂ ਵਿੱਚ ਐਡਜਸਟ ਕਰ ਰਹੇ ਹਨ। DainikSavera ਕਰਨ ਜਾ ਰਿਹਾ ਇੱਕ ਵੱਡਾ ਖੁਲਾਸਾ। ਦੱਸ ਦਈਏ ਕਿ ਕੈਂਟ ਬੋਰਡ ਐਕਟ ਦੋ ਹਜ਼ਾਰ ਛੇ ਦੇ ਮੁਤਾਬਕ ਕੋਈ ਵੀ ਵਿਅਕਤੀ ਆਪਣੇ ਘਰ ਨੂੰ ਕਮਰਸ਼ੀਅਲ ਵਿੱਚ ਤਬਦੀਲ ਨਹੀਂ ਕਰ ਸਕਦਾ। ਇੰਜ ਕਰਨ ਵਾਲੇ ਵਿਅਕਤੀ ਨੂੰ ਕੈਂਟ ਬੋਰਡ ਐਕਟ ਦੇ ਮੁਤਾਬਕ ਇੱਕ ਲੱਖ ਰੁਪਏ ਦਾ ਜੁਰਮਾਨਾ ਹੁੰਦਾ ਹੈ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਜਲੰਧਰ ਕੈਂਟ ਦੇ ਮਹੱਲਾ ਨੰਬਰ ਬਾਈ ਸਥਿਤ ਸਤੀਸ਼ ਸਨਜ ਦੀ ਬਿਲਡਿੰਗ ਪੂਰੀ ਰਿਹਾਇਸ਼ੀ ਬਣੀ ਹੋਈ ਸੀ, ਪਰ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ ਸਾਰੀ ਬਿਲਡਿੰਗ ਕਮਰਸ਼ੀਅਲ ਵਿੱਚ ਤਬਦੀਲ ਕਰ ਦਿੱਤੀ ਗਈ। ਇਹ ਕਰੀਬ ਪੰਜ ਬਿਲਡਿੰਗਾਂ ਸਨ, ਜਿਸ ਦਾ ਪੰਜ ਲੱਖ ਰੁਪਏ ਦਾ ਜੁਰਮਾਨਾ ਬਣਦਾ ਸੀ। ਤਾਂ ਦੱਸ ਦਈਏ, ਕੁਝ ਮਹੀਨੇ ਪਹਿਲਾਂ ਇਸ ਬਿਲਡਿੰਗ ਦੇ ਪਿੱਛੇ ਸਰਕਾਰੀ ਗਲੀ ਨੂੰ ਤੋੜ ਕੇ ਇਸ ਵਿਅਕਤੀ ਵੱਲੋਂ ਕਬਜ਼ਾ ਕਰ ਲਿਆ ਗਿਆ ਸੀ। ਜਲੰਧਰ ਛਾਉਣੀ ਇਲਾਕੇ ਵਿੱਚ ਇੱਕ ਨਜ਼ਰ ਮਾਰ ਕੇ ਵੇਖੀਏ ਤਾਂ ਕੈਂਟ ਐਕਟ ਦੋ ਹਜ਼ਾਰ ਛੇ ਤੋਂ ਬਾਅਦ ਕਈ ਲੋਕਾਂ ਨੇ ਆਪਣੇ ਘਰਾਂ ਨੂੰ ਕਮਰਸ਼ੀਅਲ ਵਿੱਚ ਤਬਦੀਲ ਕਰ ਲਿਆ, ਜਿਸ ਦਾ ਕਰੋੜਾਂ ਰੁਪਏ ਦਾ ਰੈਵਨਿਊ ਬਣਦਾ ਹੈ। ਪਰ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਲੋਕ ਆਪਣੇ ਬਲੈਕ ਮਨੀ ਨੂੰ ਨਾਜਾਇਜ਼ ਉਸਾਰੀਆਂ ਵਿੱਚ ਐਡਜਸਟ ਕਰ ਰਹੇ ਹਨ। Bureau report, Dainik Savera T V.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।